ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਮਾਂ ਦਿਵਸ ਤੇ ਮੇਰੀ ਮਾਂ ਨੂੰ ਸਮਰਪਿਤ, ਜੋ ਹੁਣ ਰੱਬ ਦੇ ਦਰ ਤੇ ਬੈਠੀ ਹੈ, ਆਪਣੇ ਦਿਲ ਦੇ ਜਜ਼ਬਾਤ ਸੁਣਾਉਂਦੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਜ਼ਿੰਦਗੀ ਵਿੱਚ ਸਾਡਾ ਸੱਚਾ ਆਸਰਾ ਕੌਣ ਹੈ। ਜਦੋਂ ਦੁਨੀਆ ਠੁਕਰਾ ਦੇਵੇ, ਜਦੋਂ ਹਾਲਾਤ ਹੌਸਲਾ ਤੋੜ ਦੇਣ, ਤਾਂ ਕੌਣ ਹੁੰਦਾ ਹੈ ਜੋ ਅਸੀਂ ਉਡੀਕ ਕਰੀਏ ਉਹ ਸਾਨੂੰ ਸਾਂਭ ਲਵੇਗਾ। ਮੇਰੇ ਲਈ ਉਹ ਆਸਰਾ ਸੀ ਮੇਰੀ ਮਾਂ। ਪਰ ਅੱਜ ਜਦ ਮੈਂ ਇਹ ਸੁਣਾ ਰਹੀ ਹਾਂ, ਮੇਰੀ ਮਾਂ ਇਸ ਦੁਨੀਆ ਵਿੱਚ ਨਹੀਂ ਹੈ। ਉਹ ਆਕਾਸ਼ ਦੇ ਕਿਸੇ ਕੋਨੇ ਵਿੱਚੋਂ ਮੈਨੂੰ ਵੇਖ ਰਹੀ ਹੋਵੇਗੀ, ਆਪਣੀ ਮਿੱਠੀ ਮੁਸਕਾਨ ਨਾਲ ਜਿਵੇਂ ਕਹਿ ਰਹੀ ਹੋਵੇ, ਮੈਂ ਹਮੇਸ਼ਾ ਤੇਰੇ ਨਾਲ ਹਾਂ ਬੇਟੀ। ਮਾਂ, ਮਾਂ ਇੱਕ ਰੱਬ ਦਾ ਨਾਮ ਹੈ ਜੋ ਰੱਬ ਦੇ ਬਰਾਬਰ ਹੈ। ਮਾਂ ਉਹ ਸ਼ਬਦ ਹੈ ਜੋ ਮਨੁੱਖੀ ਜ਼ਿੰਦਗੀ ਦਾ ਪਹਿਲਾ ਵਿਅਕਤੀਤਵ ਬਣਾਉਂਦੀ ਹੈ। ਇਹ ਉਹ ਚਿਹਰਾ ਹੁੰਦਾ ਹੈ ਜੋ ਬੱਚੇ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਪਿਆਰ ਦੀ ਚਮਕ ਦਿਖਾਉਂਦਾ ਹੈ। ਮੇਰੀ ਮਾਂ ਵੀ ਐਸੇ ਹੀ ਪਿਆਰ, ਤਿਆਗ ਤੇ ਸੰਘਰਸ਼ ਦੀ ਮੂਰਤ ਸੀ। ਉਹ ਨਾ ਸਿਰਫ ਮੇਰੀ ਜਨਨੀ ਸੀ, ਸਗੋਂ ਮੇਰੀ ਆਤਮਾ ਦੀ ਸ਼ਾਂਤੀ ਵੀ ਸੀ। ਮਾਂ ਦੀਆਂ ਅੱਖਾਂ ਵਿੱਚ ਮੈਂ ਹਮੇਸ਼ਾ ਆਪਣੇ ਲਈ ਇੱਕ ਵਿਸ਼ਵਾਸ ਦੇਖਿਆ। ਜਦ ਮੈਂ ਥੱਕ ਜਾਂਦੀ, ਜਦ ਅਸਫਲ ਹੋ ਜਾਂਦੀ, ਉਹ ਅੱਖਾਂ ਕਦੇ ਗਿਲਾ ਨਹੀਂ ਕਰਦੀਆਂ ਸਨ, ਸਗੋਂ ਮੈਨੂੰ ਦੁਬਾਰਾ ਖੜ੍ਹਾ ਹੋਣ ਦੀ ਹਿੰਮਤ ਦਿੰਦੀਆਂ। ਅੱਜ ਉਹ ਅੱਖਾਂ ਬੰਦ ਹਨ, ਪਰ ਉਹਨਾਂ ਦੀ ਨਮੀ ਮੇਰੇ ਦਿਲ ਵਿੱਚ ਹਮੇਸ਼ਾ ਤਾਜ਼ਾ ਰਹੇਗੀ। ਮੈਂ ਅੱਜ ਵੀ ਮਹਿਸੂਸ ਕਰਦੀ ਹਾਂ ਉਹ ਸਿਰ ਤੇ ਰੱਖਿਆ ਗਿਆ ਹੱਥ ਜੋ ਤਪਦੇ ਦਿਨਾਂ ਵਿੱਚ ਛਾਂ ਬਣ ਜਾਂਦਾ ਸੀ। ਪਰ ਜਦ ਮੇਰਾ ਮਨ ਉਦਾਸ ਹੁੰਦਾ, ਉਹ ਹੱਥ ਮੇਰੇ ਹੌਸਲੇ ਨੂੰ ਚੁੰਮ ਕੇ ਉਤਸ਼ਾਹ ਦਿੰਦੇ। ਮਾਂ ਦੇ ਹੱਥ ਸਿਰਫ ਰੋਟੀ ਬਣਾਉਣ ਲਈ ਨਹੀਂ ਹੁੰਦੇ, ਉਹ ਤਾਂ ਰੱਬ ਦੀ ਦਇਆ ਦਾ ਰੂਪ ਹੁੰਦੇ ਹਨ। ਉਹ ਬੋਲ ਜੋ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੇ ਹਨ, ਧੀਏ ਹਾਰ ਨਾ ਮੰਨੀਂ, ਮਾਂ ਤੇ ਰੱਬ ਹਮੇਸ਼ਾ ਤੇਰੇ ਨਾਲ ਹਨ। ਇਹ ਉਹ ਬੋਲ ਹਨ ਜੋ ਮੇਰੀ ਮਾਂ ਨੇ ਬਚਪਨ ਵਿੱਚ ਕਿਹਾ ਸੀ, ਪਰ ਉਹ ਅੱਜ ਵੀ ਮੈਨੂੰ ਮਜ਼ਬੂਤ ਬਣਾਉਂਦੇ ਹਨ। ਅਜਿਹੇ ਬੋਲ ਕਿਸੇ ਕਿਤਾਬ ਵਿੱਚ ਨਹੀਂ ਮਿਲਦੇ, ਇਹ ਤਾਂ ਸਿਰਫ ਮਾਂ ਦੇ ਦਿਲ ਤੋਂ ਨਿਕਲਦੇ ਹਨ।
ਉਹ ਕਈ ਵਾਰ ਆਪਣੇ ਜਜ਼ਬਾਤਾਂ ਨੂੰ ਦਬਾ ਕੇ, ਆਪਣੀਆਂ ਖੁਸ਼ੀਆਂ ਨੂੰ ਕੁਰਬਾਨ ਕਰਕੇ ਸਾਡੀਆਂ ਇੱਛਾਵਾਂ ਨੂੰ ਤਰਜੀਹ ਦਿੰਦੀ ਹੈ। ਉਹ ਦਿਨ ਰਾਤ ਮਿਹਨਤ ਕਰਦੀ ਸੀ, ਸਿਰਫ਼ ਇਸ ਲਈ ਕਿ ਮੈਨੂੰ ਕੋਈ ਕਮੀ ਮਹਿਸੂਸ ਨਾ ਹੋਵੇ। ਮਾਂ ਨੇ ਕਦੇ ਮੇਰੇ ਸਾਹਮਣੇ ਆਪਣਾ ਦਰਦ ਨਹੀਂ ਵਿਖਾਇਆ, ਪਰ ਅੱਜ ਮੈਂ ਸੋਚਦੀ ਹਾਂ, ਉਹ ਅੰਦਰੋਂ ਕਿੰਨੀ ਵਾਰ ਰੋਈ ਹੋਵੇਗੀ। ਉਹਦੀ ਮੌਤ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖਾਲੀਪਨ ਹੈ। ਜਦੋਂ ਮਾਂ ਇਹ ਦੁਨੀਆ ਛੱਡ ਗਈ ਤਾਂ ਲੱਗਾ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਘਰ ਤਾਂ ਉਹੀ ਸੀ, ਪਰ ਘਰ ਦੀ ਰੂਹ ਚਲੀ ਗਈ। ਉਹਦੀ ਖੰਘ, ਉਹਦੀ ਪੁਕਾਰ, ਉਹਦੀ ਹੱਸਣ ਦੀ ਆਵਾਜ਼ ਹੇਠਾਂ ਸਭ ਕੁਝ ਮੋਰੀ ਬਣ ਗਿਆ। ਅਜਿਹੀ ਖਾਲੀਪਨ ਜਿਸ ਨੂੰ ਕੋਈ ਵੀ ਪੂਰਾ ਨਹੀਂ ਕਰ ਸਕਦਾ। ਪਰ ਉਹ ਚਲੀ ਗਈ ਤੇ ਵੀ ਮੇਰੇ ਨਾਲ ਏ। ਅਕਸਰ ਲੋਕ ਕਹਿੰਦੇ ਹਨ, ਮਾਂ ਨਹੀਂ ਰਹੀ, ਪਰ ਮੈਂ ਕਹਿੰਦੀ ਹਾਂ, ਮਾਂ ਕਦੇ ਨਹੀਂ ਜਾਂਦੀ। ਉਹ ਹਰ ਰੋਜ਼ ਮੇਰੇ ਸੁਪਨਿਆਂ ਵਿੱਚ ਆਉਂਦੀ ਹੈ, ਹਰ ਫੈਸਲੇ ਵਿੱਚ ਉਸ ਦੀ ਆਵਾਜ਼ ਹੁੰਦੀ ਹੈ। ਜਦ ਮੈਂ ਕਿਸੇ ਚੀਜ਼ ਤੋਂ ਡਰਦੀ ਹਾਂ ਤਾਂ ਉਹਦੇ ਸ਼ਬਦ ਮੇਰੇ ਦਿਲ ਨੂੰ ਹੌਸਲਾ ਦਿੰਦੇ ਹਨ। Maa Di Yaad ਇੱਕ ਰੋਜ਼ਾਨਾ ਦੀ ਅਰਦਾਸ ਹੈ। ਮੈਂ ਹਰ ਰੋਜ਼ ਮਾਂ ਲਈ ਦੁਆ ਕਰਦੀ ਹਾਂ, ਉਸ ਦੀ ਰੂਹ ਦੀ ਸ਼ਾਂਤੀ ਲਈ, ਉਸ ਦੀਆਂ ਆਸਾਂ ਨੂੰ ਪੂਰਾ ਕਰਨ ਲਈ। ਮਾਂ ਨੇ ਕਦੇ ਆਪਣੇ ਲਈ ਨਹੀਂ ਸੋਚਿਆ, ਸੋ ਹੁਣ ਮੇਰਾ ਫਰਜ਼ ਬਣਦਾ ਹੈ ਮੈਂ ਉਹ ਸਾਰੀਆਂ ਖੁਸ਼ੀਆਂ ਹਾਸਲ ਕਰਾਂ ਜੋ ਮੇਰੀ ਮਾਂ ਮੇਰੇ ਲਈ ਚਾਹੁੰਦੀ ਸੀ। ਮੈਂ ਵਾਅਦਾ ਕਰਦੀ ਹਾਂ ਮਾਂ ਕਿ ਮੈਂ ਕਦੇ ਵੀ ਤੁਹਾਡੀ ਇੱਜ਼ਤ ਨੂੰ ਦਾਗ ਨਹੀਂ ਲਗਾਵਾਂਗੀ। ਮੈਂ ਉਹੀ ਜੀਵਨ ਜਿਵਾਂਗੀ ਜਿਸ ਵਿੱਚ ਪਿਆਰ ਹੋਵੇ, ਸੱਚਾਈ ਹੋਵੇ ਤੇ ਹੌਸਲਾ ਹੋਵੇ, ਉਹੀ ਗੁਣ ਜੋ ਤੂੰ ਮੈਨੂੰ ਸਿਖਾਏ। ਮਾਂ, ਤੂੰ ਮੇਰੇ ਲਈ ਸਿਰਫ਼ ਇੱਕ ਯਾਦ ਨਹੀਂ, ਤੂੰ ਮੇਰੀ ਜ਼ਿੰਦਗੀ ਦਾ ਰੂਹਾਨੀ ਆਧਾਰ ਏਂ। ਤੂੰ ਚਲੀ ਗਈ, ਪਰ ਮੈਂ ਸਦਾ ਤੇਰੇ ਨਕਸ਼ੇ ਕਦਮਾਂ 'ਤੇ ਤੁਰਾਂਗੀ। ਜਦ ਵੀ ਰੱਬ ਕੋਲ ਜਾਵਾਂਗੀ, ਸਭ ਤੋਂ ਪਹਿਲਾਂ ਤੇਰੇ ਲਈ ਧੰਨਵਾਦ ਕਰਾਂਗੀ, ਤੇਰਾ ਮਾਂ ਬਣਨ ਲਈ, ਮੇਰੀ ਮਾਂ ਬਣਨ ਲਈ। ਮਾਂ ਦੀ ਚੋਣ ਰੱਬ ਕਰਦਾ ਹੈ, ਪਰ ਮੈਨੂੰ ਮਾਂ ਨੂੰ ਸਮਝਣਾ ਸਾਡਾ ਫਰਜ਼ ਹੁੰਦਾ ਹੈ। ਇਹ ਵਿਚਾਰ ਮੇਰੀ ਮਾਂ ਦੀ ਯਾਦ 'ਚ ਹਨ, ਪਰ ਹਰ ਉਸ ਧੀ ਪੁੱਤ ਲਈ ਜੋ ਆਪਣੀ ਮਾਂ ਨੂੰ ਦਿਲੋਂ ਪਿਆਰ ਕਰਦੇ ਹਨ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।